ਖਬਰ ਜ਼ਿਲ੍ਹਾ Hoshiarpur ਹਲਕਾ ਮੁਕੇਰੀਆਂ ਦੇ ਪਿੰਡ ਕੋਟਲੀ ਖਾਸ ਤੋਂ ਹੈ, ਜਿੱਥੋਂ ਦਾ ਇੱਕ ਰਹਿਣ ਵਾਲਾ ਨੌਜਵਾਨ ਪਿਛਲੇ ਦਸ ਦਿਨਾਂ ਤੋਂ ਲਾਪਤਾ ਹੈ। ਪਰਿਵਾਰ ਵੱਲੋਂ ਉਸ ਦੀ ਕਾਫੀ ਜ਼ਿਆਦਾ ਭਾਲ ਕੀਤੀ ਗਈ, ਪਰੰਤੂ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ ਹੈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਲੜਕੇ ਨੂੰ ਜਲਦ ਲੱਭਣ ਦੀ ਮੰਗ ਕੀਤੀ ਹੈ। ਲਾਪਤਾ ਹੋਏ ਮੁੰਡੇ ਦੀ ਪਹਿਚਾਣ ਰਜਿੰਦਰ ਕੁਮਾਰ ਵਜੋਂ ਹੈ, ਜਿਸ ਦੀ ਉਮਰ ਇਕੱਤੀ ਸਾਲ ਦੇ ਕਰੀਬ ਹੈ ਤੇ ਉਹ ਰੰਗ ਦਾ ਕੰਮ ਕਰਦਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਪੰਜ ਸਤੰਬਰ ਤੋਂ ਨਜ਼ਦੀਕੀ ਪਿੰਡ ਛਿੰਝ ਦੇਖਣ ਗਿਆ ਸੀ, ਪਰੰਤੂ ਮੁੜ ਵਾਪਸ ਘਰ ਨਹੀਂ ਆਇਆ ਹੈ। ਪਰਿਵਾਰ ਵੱਲੋਂ ਉਸ ਦੀ ਕਾਫੀ ਜ਼ਿਆਦਾ ਭਾਲ ਕੀਤੀ ਗਈ, ਪਰੰਤੂ ਉਸ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ। ਇਸ ਮੌਕੇ ਪੀੜਤ ਪਰਿਵਾਰ ਦੇ ਮੁਕੇਰੀਆਂ ਪੁਲਿਸ ਤੋਂ ਮਦਦ ਦੀ ਗੁਹਾਰ ਲਾਈ ਹੈ ਤੇ ਕਿਹਾ ਹੈ ਕਿ ਉਹਨਾਂ ਦੇ ਪੁੱਤ ਨੂੰ ਜਲਦੀ ਤੋਂ ਜਲਦੀ ਲੱਭ ਕੇ ਪਰਿਵਾਰ ਦੇ ਹਵਾਲੇ ਕੀਤਾ ਜਾਵੇ। ਬਾਕੀ ਤੁਸੀਂ ਵੀ ਦੇਖੋ ਪੰਜਾਬ ਨੇਸ਼ਨ ਤੋਂ ਜਸਬੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬਲਵਿੰਦਰ ਦੇਵੀ।
ਬੇਟੇ ਦਾ ਕੀ ਨਾਂ ਸੀ?
ਦ- ਆਪਣੇ ਉਹ ਰਜਿੰਦਰ ਕੁਮਾਰ।
ਤੇ ਕੀ ਕੰਮ ਕੀ ਕਰਦਾ ਸੀ?
ਰੰਗ ਦਾ।
ਉਮਰ ਕਿੰਨੀ ਮੁੰਡੇ ਦੀ?
ਇਕੱਤੀਵਾਂ ਸਾਲ ਲੱਗੇ ਦਾ।
ਤੇ ਕੀ ਗੱਲ ਕੀ ਹੋਈ ਹੈ?
ਗੱਲ ਕੋਈ ਨਹੀਂ, ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਘਰ ਆਇਆ, ਘਰੋਂ ਆ ਕੇ ਮੇਰੇ ਤੋਂ ਪੈਸੇ ਲਏ ਆ ਤੇ ਮੇਲਾ ਦੇਖਣ ਗਿਆ ਤੇ ਮੁੜ ਕੇ ਵਾਪਸ ਨਹੀਂ ਮਿਲਿਆ ਘਰ ਆਏ।
ਮੇਲਾ ਕਿਹੜੇ ਪਿੰਡ ਗਿਆ ਵੇਖਣ?
ਇਹ ਆਪਣੇ ਲਹਿੜੀਆਂ।
ਉਸ ਤੋਂ ਬਾਅਦ ਕੀ ਗੱਲ ਹੋਈ?
ਕੋਈ ਨਹੀਂ ਲੱਭਾ ਨਹੀਂ ਮੁੜ ਕੇ। ਅਸੀਂ ਰਾਤ ਦਾ ਦਰਵਾਜ਼ਾ ਖੁੱਲ੍ਹਾ ਰੱਖਿਆ, ਉਡੀਕਦੀ ਰਹੀ ਮੈਂ, ਨਹੀਂ ਆਇਆ। ਤੇ ਫਿਰ ਮੈਂ ਸਵੇਰੇ ਮੁੰਡੇ ਭੇਜਤੇ ਵੀ ਆਇਆ ਨਹੀਂ, ਗੱਲ ਕੀ ਆ, ਤੇ ਕਿਤੇ ਨਹੀਂ ਲੱਭਾ। ਫਿਰ ਦੂਏ ਦਿਨ ਫੇਰ ਭੇਜੇ, ਨਹੀਂ ਗੱਲ ਬਣੀ। ਫੇਰ ਮੈਂ ਗਈ ਪੁਲਿਸ ਚੌਂਕੀ ਤੇ ਉਹਨਾਂ ਵੀ ਨਹੀਂ ਮੇਰੀ ਕੋਈ ਸੁਣੀ। ਫਿਰ ਮੈਂ ਮੁਕੇਰੀਆਂ ਗਈ ਸਰਪੰਚ ਨੂੰ ਲਾ ਕੇ, ਤੇ ਬਸ ਉਦੋਂ ਦੇ ਅਸੀਂ ਲੱਭਣ ਡਿਆਂ, ਜਿੱਥੇ ਜਿੱਥੇ ਮਿਲੇ ਉੱਥੇ ਉੱਥੇ ਅਸੀਂ ਪਹੁੰਚੇ ਆ, ਕਿਤੇ ਨਹੀਂ ਮਿਲਿਆ।
ਤੇ ਕੰਮ ਕੀ ਕਰਦਾ ਸੀਗਾ?
ਰੰਗ ਦਾ।
ਅੱਛਾ ਜੀ।
ਭਾਈ ਦੀ ਜੀਨ ਦੀ ਹੁਣ ਪੁਰਾਣੀ ਜਿਹੀ ਪੈਂਟ ਪਾਈ ਦੀ, ਚਿੱਟੀ ਬਨੈਣ ਪਾ ਕੇ ਗਿਆ।
ਜੇ ਇਸ ਤੋਂ ਪਹਿਲਾਂ ਗੱਲ ਕਰੀਏ, ਕਦੇ ਅੱਗੇ ਵੀ ਘਰੋਂ ਗਿਆ ਏਦਾਂ?
ਨਹੀਂ ਨਹੀਂ ਅੱਗੇ ਜਾਂਦਾ ਸੀ, ਸ਼ਾਮ ਨੂੰ ਆ ਜਾਂਦਾ ਸੀ, ਕੰਮ ਤੇ ਜਾਂਦਾ ਸੀ ਨਾ, ਸ਼ਾਮਾਂ ਨੂੰ ਉਹਨੇ ਭਾਵੇਂ ਦਸ ਵੱਜ ਜਾਣ, ਗਿਆਰਾਂ ਵੱਜ ਜਾਣ, ਪਹੁੰਚਣਾ ਹੀ ਪਹੁੰਚਣਾ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਕੋਲ?
ਸਾਡਾ ਮੁੰਡਾ ਲੱਭ ਜੇ ਸਾਨੂੰ। ਅਸੀਂ ਤੇ ਲੱਭ ਲੱਭ ਕੇ ਸ਼ਦਾਈ ਹੋ ਗਿਆ, ਸਾਰਾ ਪਿੰਡ ਗਿਆ ਨਾਲ ਲੱਭਣ, ਜਿੱਥੇ ਜਿੱਥੇ ਦੱਸ ਪਏ ਉੱਥੇ ਉੱਥੇ ਅਸੀਂ ਗਏ ਹਾਂ।
ਕਿਸੇ ਤੇ ਕੋਈ ਸ਼ੱਕ ਹੈ ਤੁਹਾਨੂੰ?
ਨਾ, ਸਾਡੀ ਕਿਸੇ ਨਾਲ ਲਾਗਤਬਾਜ਼ੀ ਨਹੀਂ।
ਥਾਣੇ ਦਰਖਾਸਤ ਦਿੱਤੀ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ?
ਅਸੀਂ ਦਿੱਤੀ ਆ ਆਪਣੇ ਮੰਗਲਵਾਰ।
ਠੀਕ ਹੈ ਜੀ। ਕੀ ਤੁਹਾਨੂੰ ਥਾਣੇ ਵਾਲਿਆਂ ਨੇ ਕੋਈ ਭਰੋਸਾ ਦਵਾਇਆ ਉੱਥੇ ਪ੍ਰਸ਼ਾਸਨ ਨੇ?
ਨਾ, ਜਿੱਦਾਂ ਹੀ ਸ- ਸਰਪੰਚ ਨੇ ਕਿਹਾ, ਜਿੱਦਾਂ ਸਾਨੂੰ ਪੁੱਛਿਆ ਕਿੱਦਾਂ ਕਿੱਦਾਂ, ਜਿੱਦਾਂ ਅਸੀਂ ਤੁਹਾਡੇ ਨਾਲ ਹੁਣ ਗੱਲ ਕੀਤੀ ਹੈ ਨਾ, ਏਦਾਂ ਹੀ ਕੀਤੀ ਵੀ ਘਰੋਂ ਮੇਲੇ ਤੇ ਗਿਆ। ਉਹਨਾਂ ਨੇ ਪੁੱਛਿਆ ਵੀ ਕੀ ਕਿੱਦਾਂ ਵੀ ਲੜਿਆ ਸੀ? ਆ ਕਿਹਾ ਨਹੀਂ, ਕੋਈ ਲੜਾਈ ਝਗੜਾ ਨਹੀਂ, ਕਹਿੰਦੇ ਕਿਸੇ ਨਾਲ ਨਹੀਂ, ਕੁਛ ਨਹੀਂ, ਤੇ ਘਰੋਂ ਕੰਮ ਤੇ ਗਿਆ ਤੇ ਕੰਮ ਤੋਂ ਮੈਂ ਆਖਿਆ ਘਰ ਹੈ, ਘਰੋਂ ਫੇਰ ਮੇਰੇ ਕੋਲ ਮੇਲੇ ਜੋਗੇ ਪੈਸੇ ਲੈ ਕੇ ਗਿਆ ਤੇ ਫੇਰ ਮੁੜ ਕੇ ਰਾਤ ਆਇਆ ਨਹੀਂ। ਮੈਂ ਰੋਟੀ ਬਣਾ ਕੇ ਉਡੀਕਦੀ ਰਹੀ, ਉਡੀਕਦੀ ਨਹੀਂ ਆਇਆ। ਦੂਏ ਦਿਨ ਫੇਰ ਨਹੀਂ ਆਇਆ, ਮੁੰਡੇ ਫੇਰ ਲੱਭਣ ਚੱਲ ਗਏ। ਤੀਏ ਦਿਨ ਫੇਰ ਲੱਭਣ ਲੱਭ- ਲੱਗ ਪਿਆ ਸੀ।
ਫੇਰ ਆ ਗਈ ਧਾਮੀਆਂ ਸ- ਛਿੰਝ, ਅਸੀਂ ਉੱਥੇ ਹੀ ਪਤਾ ਕੀਤਾ। ਉਹਦੇ ਤੋਂ ਬਾਅਦ ਆ ਗਈ ਮੁਸਾਫੁਰ ਛਿੰਝ, ਉੱਥੇ ਵੀ ਪਤਾ ਕੀਤਾ, ਨਹੀਂ ਲੱਭਿਆ। ਅਸੀਂ ਕਿਹਾ ਸ਼ਾਇਦ ਕਿਤੇ ਮੇਲਿਆਂ 'ਚ ਨਾ ਹੋਵੇ। ਫੇਰ ਆ ਗਈ ਪੁਰਾਣੇ ਭੰਗਾਲੇ, ਉੱਥੇ ਵੀ ਨਹੀਂ ਲੱਭਿਆ।
ਜਦੋਂ ਦੀ ਤੁਸੀਂ ਥਾਣੇ ਦਰਖਾਸਤ ਦੇ ਕੇ ਆਏ ਆ, ਤੁਹਾਡੇ ਤੋਂ ਕੋਈ ਪੁੱਛਗਿੱਛ ਕੀਤੀ ਉਸ ਤੋਂ ਬਾਅਦ ਪਿੰਡ ਵਾਲੇ ਪੁਲਿਸ ਵਾਲਿਆਂ ਨੇ?
ਨਾ। ਕੁਛ ਨਹੀਂ, ਕੁਛ ਨਹੀਂ।
ਠੀਕ ਹੈ ਜੀ।